ਹਾਂ ਦੋਸਤੋ, ਆਪਾਂ ਗੱਲ ਕਰਦੇ ਹਾਂ ਵੇਲਾਂ ਵਾਲੀਆਂ ਸਬਜ਼ੀਆਂ ਦੀ ਇੱਕ ਗੰਭੀਰ ਸਮੱਸਿਆ ਦੀ, ਉਹ ਹੈ ਫਲ ਦੀ ਮੱਖੀ। ਤੇ ਫਲ ਦੀ ਮੱਖੀ ਨਰਮ ਫਲਾਂ ਵਿੱਚ ਮੋਰੀਆਂ ਕਰਕੇ ਉਹਨੂੰ ਖਰਾਬ ਕਰ ਦਿੰਦੀ ਹੈ। ਤੇ ਇਹ ਮੱਖੀ ਦਾ ਜਿਹੜਾ ਵਧੇਰੇ ਹਮਲਾ ਉਹ ਤਰ, ਕਾਲੀ ਤੋਰੀ, ਕਰੇਲਾ, ਘੀਆ, ਕੱਦੂ, ਟਿੰਡਾ, ਖਰਬੂਜੇ, ਪੇਠੇ ਆਦਿ 'ਤੇ ਹੁੰਦਾ। ਆਮ ਤੌਰ 'ਤੇ ਇਹਦਾ ਹਮਲਾ ਨਾ ਅਪ੍ਰੈਲ ਦੇ ਤੀਜੇ ਜਾਂ ਚੌਥੇ ਹਫ਼ਤੇ ਵਿੱਚ ਵੇਖਣ ਨੂੰ ਮਿਲਦਾ, ਪਰ ਇਸ ਵਾਰ ਪਤਾ ਨਹੀਂ ਕੀ ਮੌਸਮ ਦਾ ਚੱਕਰ ਹੈ ਤੇ ਪਿਛਲੇ ਹਫ਼ਤੇ ਹੀ, ਜਾਣੀ ਦੀ ਅਪ੍ਰੈਲ ਦੇ ਦੂਜੇ ਹਫ਼ਤੇ ਕਹਿ ਸਕਦੇ ਹਾਂ ਆਪਾਂ, ਕਿ ਕਾਫੀ ਮੱਖੀ ਨਜ਼ਰ ਆਈ ਹੈ, ਇਹ ਫਲ ਦੀ ਮੱਖੀ। ਤਾਂ ਉਸ ਤੋਂ ਬਾਅਦ ਦੋ ਤਿੰਨ ਦਿਨ ਪਹਿਲਾਂ ਮੈਂ ਗਿਆ ਘਰੇਲੂ ਬਗੀਚੀ ਵਿੱਚ ਪਿੰਡ, ਤਾਂ ਉੱਥੇ ਚੱਪਣ ਕੱਦੂ ਲੱਗੇ ਸੀ। ਪਹਿਲਾਂ ਮੈਂ ਤੋੜ ਕੇ ਲਿਆਇਆ, ਬਹੁਤ ਵਧੀਆ ਸੀਗੇ, ਉਹਨਾਂ ਦੀ ਸਬਜ਼ੀ ਵਧੀਆ ਬਣੀ, ਤਾਂ ਦੇਸੀ ਚੱਪਣ ਕੱਦੂ। ਤੇ ਆਹ ਹੁਣ ਵੇਖਿਆ ਤਾਂ ਉੱਥੇ ਕੁਛ ਮੈਂ ਛੱਡਤੇ ਸੀ, ਮੈਂ ਚਲੋ ਬੀਜ ਬਣਾ ਲਾਂਗੇ ਇਹਦਾ, ਤਾਂ ਉਹ ਵੇਖਿਆ ਉਹ ਖਰਾਬ ਹੋਏ ਪਏ। ਤਾਂ ਫਿਰ ਉਹੀ ਕਾਰਨ ਸਾਹਮਣੇ ਆਇਆ ਵੀ ਜਿਹੜੀ ਫਲ ਦੀ ਮੱਖੀ ਉਹ ਅਟੈਕ ਕਰ ਗਈ। ਇਸ ਕਰਕੇ ਸੁਚੇਤ ਹੋਣ ਦੀ ਲੋੜ ਹੈ ਜੀ, ਕੁਛ ਅਗੇਤੀ ਆ ਗਈ ਹੈ। ਤੇ ਸਾਨੂੰ ਹੁੰਦਾ ਵੀ ਚਲੋ ਫਲ ਲੱਗਿਆ ਹੈਗਾ, ਸਬਜ਼ੀ ਲੱਗੀ ਹੈ ਤੇ ਵਧੀ ਜਾਂਦੀ ਹੈ, ਤੇ ਆਪਾਂ ਜਦੋਂ ਪੱਕਣ ਵਾਲੀ ਹੋ ਗਈ, ਪੱਕ ਗਈ ਜਾਂ ਤੋੜਨ ਵਾਲੀ ਹੋਈ ਤੋੜ ਲਾਂਗੇ। ਤਾਂ ਉਹ ਵੇਖੀਦਾ ਵੀ ਆਮ ਤੌਰ 'ਤੇ ਜਿਹੜਾ ਫਲ ਉਹ ਟੇਢਾ ਜਿਹਾ ਹੋਇਆ ਹੁੰਦਾ ਤੇ ਉੱਪਰੋਂ ਭਾਵੇਂ ਠੀਕ ਲੱਗਦਾ, ਜਦੋਂ ਉਹਨੂੰ ਕੱਟਦੇ ਹਾਂ ਤਾਂ ਬੜੀ ਨਿਰਾਸ਼ਾ ਹੁੰਦੀ ਹੈ ਕਿ ਵਿੱਚੋਂ ਮੱਖੀ ਨੇ ਖਰਾਬ ਕੀਤਾ ਹੁੰਦਾ, ਫਿਰ ਉਹ ਗਲ ਜਾਂਦਾ। ਤੇ ਹੁਣ ਇਹ ਵੀ ਇਹਦੀ ਰੋਕਥਾਮ ਜਿਹੜੀ ਪੀ ਏ ਯੂ ਵੱਲੋਂ ਰਿਕਮੈਂਡੇਸ਼ਨ ਹੈ ਉਹ ਇਹੀ ਹੈ ਵੀ ਸਭ ਤੋਂ ਪਹਿਲੀ ਗੱਲ ਤਾਂ ਜਿਹੜੀ ਫਸਲ ਹੈ ਉਹਦੇ ਵਿੱਚ ਤੀਜੇ ਚੌਥੇ ਹਫ਼ਤੇ ਦੌਰਾਨ ਜਿਹੜਾ ਆਪਣਾ ਮਾਰਚ ਦਾ, ਤਾਂ ਅਸੀਂ fruitfly trap ਲਾਉਣੇ ਆ, ਬੋਤਲਾਂ ਹੀ ਤੁਸੀਂ ਵੇਖੀਆਂ ਹੋਣਗੀਆਂ। ਤੇ ਬਰਸਾਤ ਵਾਲੀ ਫਸਲ ਦੇ ਵਿੱਚ ਇਹਨੂੰ ਜੂਨ ਦੇ ਅਖੀਰਲੇ ਹਫ਼ਤੇ ਲਾਵਾਂਗੇ, ਉਦੋਂ ਅਮਰੂਦ 'ਤੇ ਵੀ ਅਟੈਕ ਕਰੇਗੀ ਬੁਰੀ ਬੁਰੀ ਤਰ੍ਹਾਂ। ਤਾਂ ਉਹੀ ਬਾਗ ਵਾਲਾ ਤਰੀਕਾ ਜੀ, ਸੋਲਾਂ ਟਰੈਪ ਅਸੀਂ ਪ੍ਰਤੀ ਏਕੜ ਲਾਉਣੇ ਆ। ਤੇ ਬਾਕੀ ਦਾ ਇੱਕ ਤਰੀਕਾ ਹੋਰ ਹੈ, ਤੁਸੀਂ ਜਿਹੜੇ ਮੈਲਾਥੀਨ ਆਪਣੇ ਕੋਲੇ ਲਿਕੁਇਡ ਹੈਗੀ ਹੈ ਉਹ ਵੀਹ ਮਿਲੀਲੀਟਰ ਲੈਣੀ ਆ ਤੇ ਦੋ ਸੌ ਗ੍ਰਾਮ ਗੁੜ ਜਾਂ ਖੰਡ ਉਹਨੂੰ ਵੀਹ ਲੀਟਰ ਪਾਣੀ ਵਿੱਚ ਘੋਲਣਾ ਤੇ ਉਹਦਾ ਅਸੀਂ ਸਪਰੇਅ ਕਰਨਾ ਹੈ। ਜਿਹੜੇ ਵੱਡੇ ਪੱਧਰ 'ਤੇ ਖੇਤਾਂ ਵਿੱਚ ਲਾਈ ਹੋਈ ਆ, ਉੱਥੇ ਸਿਫਾਰਿਸ਼ ਕੀਤੀ ਜਾਂਦੀ ਹੈ ਵੀ ਤੁਸੀਂ ਮੱਕੀ ਦੇ ਜਿਹੜੇ ਹੈਗੀ ਆ ਸਿਆੜ ਕੱਢ ਦਿਓ ਦੂਰ ਦੂਰ ਤੱਕ, ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ ਵੀਹ ਪੱਚੀ ਫੁੱਟ ਦੇ ਉੱਤੇ ਵਿੱਚ ਵਿੱਚ ਬੱਲਾਂ ਦੇ, ਤਾਂ ਉਹਨਾਂ ਉੱਤੇ ਸਪਰੇਅ ਕਰੋ, ਕਿਉਂਕਿ ਮੱਖੀ ਦਾ ਸੁਭਾਅ ਹੈ ਕਹਿੰਦੇ ਉੱਚੇ ਥਾਂ ਦੇ ਉੱਤੇ ਬੈਠਦੀ ਹੈ। ਚਲੋ ਵੈਸੇ ਫਸਲ 'ਤੇ ਵੀ ਹੋ ਸਕਦੀ ਹੈ ਸਪਰੇਅ ਦੀ, ਤਾਂ ਇਹੀ ਇਹਦਾ ਮਤਲਬ ਤਰੀਕਾ ਹੈਗਾ। ਇਸ ਕਰਕੇ ਵੱਡੀ ਗੱਲ ਸੁਚੇਤ ਰਹਿਣ ਦੀ ਹੈ। ਨਹੀਂ ਆਮ ਤੌਰ 'ਤੇ ਹੁੰਦਾ ਵੀ ਲੇਟ ਆਉਂਦੀ ਥੋੜ੍ਹੀ, ਇਸ ਵਾਰ ਵੇਖੀ ਗਈ ਹੈ। ਚਲੋ ਜੀ, ਤੁਹਾਨੂੰ ਪਛਾਣ ਵੀ ਹੋ ਜਾਏਗੀ। ਇਸ ਕਰਕੇ ਆਪਣੇ ਘਰੇਲੂ ਬਗੀਚੇ ਵਿੱਚ ਮਾਰੋ ਨਜ਼ਰ।
ਦੋਸਤੋ, ਆਓ ਇੱਕ ਕੁਦਰਤ ਦੇ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਤੇ ਹੋਰ ਵੀ ਸਮੱਸਿਆਵਾਂ ਆ ਰਹੀਆਂ, ਜਿਹੜਾ ਰਸ ਚੂਸਣ ਵਾਲੇ ਕੀੜੇ, ਉਹਨਾਂ ਦਾ ਬਹੁਤ ਜ਼ਿਆਦਾ ਅਟੈਕ ਹੈ।
ਇਹ ਸਾਡੇ ਕੋਲੇ ਕੱਦੂਆਂ ਦੀ ਵੱਲ ਲੱਗੀ ਹੋਈ ਹੈ ਤੇ ਦੇਖੋ, ਇਹਦੀ ਜਿਹੜੀ ਮੇਨ ਸੂਟ ਇੱਥੋਂ ਸ਼ੁਰੂ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਜਾ ਰਹੀ ਹੈ ਅੱਗੇ ਨੂੰ।
ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਵੇਖਿਆ। ਸੋ ਆਪਾਂ ਅਗਲੀ ਵੀਡੀਓ 'ਚ ਗੱਲ ਕਰਦੇ ਹਾਂ ਜੀ ਉਹਦੀ, ਤੁਹਾਨੂੰ ਵਿਖਾਉਂਦੇ ਹਾਂ ਉਹਦੀ ਨਿਸ਼ਾਨੀਆਂ। ਸੋ ਬਹੁਤ ਬਹੁਤ ਧੰਨਵਾਦ।
ਇਹਦੇ ਵਿੱਚ ਤੁਸੀਂ ਦੇਖੋ ਵੀ।